ਕੱਲ੍ਹ ਰਾਤੀ ਅਸੀਂ Mcleodganj ਤੋਂ ਫਿਰ ਵਾਪਸ ਆ ਗਏ। Dharamshala ਆਣ ਕੇ ਅਸੀਂ ਇੱਥੇ ਆ ਹੋਟਲ ਲਿਆ, ਹੋਟਲ ਦੀਵਾਨ। ਵਧੀਆ ਮਾਹੌਲ ਹੈ ਇਹਨਾਂ ਦਾ। ਮੈਂ ਤੁਹਾਨੂੰ ਬਾਹਰ ਦਾ ਇੱਕ ਵਾਰੀ ਨਜ਼ਾਰਾ ਦਿਖਾਲਦਾ। ਆਹ ਦੇਖੋ, ਇੱਧਰਲੇ ਪਾਸੇ ਦੇਖੋ ਕਿੰਨੇ ਸ਼ਾਨਦਾਰ ਬੱਦਲ, ਸਾਰੇ ਬੱਦਲ ਥੱਲੜੇ ਪਾਸੇ ਆਏ ਹੋਏ ਆ। ਵਿੱਚ ਹੀ ਪਹਾੜ, ਜਿਹੜੀਆਂ ਪਹਾੜਾਂ ਦੇ ਵਿੱਚ ਗੈਪ ਹੁੰਦਾ ਨਾ, ਪੂਰਾ ਭਰਿਆ ਪਿਆ ਬੱਦਲਾਂ ਦੇ ਨਾਲ। ਇੱਧਰਲੀ ਸਾਈਡ, ਆਹ ਸਾਈਡ ਦੇਖੋ, ਆਹ ਸਾਹਮਣੇ ਮੇਰੇ ਇਸ ਹੋਟਲ ਦੇ ਬਿਲਕੁਲ ਨੇੜੇ ਹੀ ਰੋਪਵੇ ਆ, ਉਹ ਉੱਪਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ। Dharamshala ਤੋਂ ਚੱਲ ਕੇ ਜਦੋਂ ਆਪਾਂ Mcleodganj ਆਏ, ਉੱਥੋਂ ਸਲਾਹ ਬਣ ਗਈ ਕਿ ਪਹਿਲਾਂ ਆਪਾਂ Naddi ਜਾ ਆਈਏ। Naddi ਰਾਸਤੇ ਦੇ ਵਿੱਚ ਇੱਥੇ Dal Lake ਹੈ, ਅਸੀਂ ਉੱਥੇ ਆਏ ਹਾਂ। ਆਹ ਦੇਖੋ ਜੀ Dal Lake, ਇੱਧਰਲੀ ਸਾਈਡ ਤੇ ਦਰਖਤ ਦੇਖੋ ਕਿੰਨੇ ਸੋਹਣੇ ਸੋਹਣੇ ਲੱਗ ਰਹੇ ਆ, ਬਹੁਤ ਹੀ ਸ਼ਾਨਦਾਰ, ਪੂਰਾ ਹਰਿਆ ਭਰਿਆ ਚਾਰੇ ਪਾਸੇ। ਬੱਦਲ ਹੋਇਆ ਇਸ ਕਰਕੇ ਥੋੜ੍ਹਾ ਜਿਹਾ ਲਾਈਟ ਘੱਟ ਆ। ਪਿਛਲੀ ਵਾਰ ਇੱਥੇ ਬੋਟਿੰਗ ਵੀ ਹੁੰਦੀ ਸੀ, ਇਸ ਵਾਰ ਬੋਟਿੰਗ ਨਹੀਂ ਹੈ। ਬਹੁਤ ਵੱਡੀ ਲੇਕ ਨਹੀਂ ਹੈ, ਛੋਟੀ ਲੇਕ ਆ। ਸਭ ਤੋਂ ਵੱਡੀ ਲੇਕ ਹੈਗੀ ਆ ਸ੍ਰੀਨਗਰ 'ਚ Dal Lake, ਤੇ ਇੱਕ ਛੋਟੀ ਜਿਹੀ ਲੇਕ ਇਹ ਹੈਗੀ ਆ। ਇਸੇ ਤਰ੍ਹਾਂ ਇੱਕ ਮਣੀ ਮਹੇਸ਼ ਵੀ ਜਿਹੜੀ ਲੇਕ ਆ, ਉਹਨੂੰ ਵੀ Dal Lake ਹੀ ਕਿਹਾ ਜਾਂਦਾ ਹੈ। ਬਹੁਤ ਹੀ ਸ਼ਾਨਦਾਰ ਨਜ਼ਾਰਾ। ਜਦੋਂ ਵੀ ਇੱਥੇ ਆਏ ਘੰਟਾ 2-4 ਘੰਟੇ, 2 ਕੁ ਘੰਟੇ ਤਾਂ ਘੰਟਾ 2 ਘੰਟੇ ਬੰਦਾ ਜ਼ਰੂਰ ਵਧੀਆ ਤਰੀਕੇ ਦੇ ਨਾਲ ਇੱਥੇ ਕੱਢ ਸਕਦਾ। ਜਦੋਂ ਵੀ Naddi ਨੂੰ ਜਾਓ, ਰਸਤੇ ਵਿੱਚ ਇਹ ਹੈਗੀ ਆ, ਤੇ ਜ਼ਰੂਰ ਇੱਥੇ ਥੋੜ੍ਹੀ ਦੇਰ ਰੁਕ ਕੇ ਜਾਓ। ਇੱਧਰਲੇ ਪਾਸੇ ਇੱਕ ਮੰਦਿਰ ਹੈ ਸ਼ਿਵਜੀ ਮਹਾਰਾਜ ਜੀ ਦਾ। ਲੋਕ ਇੱਥੇ ਦਰਸ਼ਨ ਕਰਕੇ ਥੱਲੇ ਮੱਛੀਆਂ ਨੂੰ ਆਟਾ ਵਗੈਰਾ, ਕੋਈ ਰੋਟੀ ਜਾਂ ਕੁਛ ਨਾ ਕੁਛ ਜ਼ਰੂਰ ਪਾਉਂਦੇ ਆ। ਆ ਜਾਓ ਜੀ। ਪਾਣੀ ਇਹਦੇ ਵਿੱਚ ਸਾਰਾ ਹੀ ਬਾਰਿਸ਼ਾਂ ਦਾ ਇਕੱਠਾ ਹੁੰਦਾ। ਆ ਦੇਖੋ ਇੱਧਰ ਜਿਹੜਾ ਵਾਧੂ ਪਾਣੀ ਹੈ ਇਸ ਖਾਲੇ ਥਾਣੀ ਬਾਹਰ ਕੱਢ ਦਿੰਦੇ ਆ ਸਾਹਮਣੇ, ਤੇ ਜਿੰਨੀ ਲੋੜ ਹੈ ਇਹਦੇ ਵਿੱਚ ਪਾਣੀ ਸੱਟ ਦਿੰਦੇ ਆ। ਗਾਈਆਂ ਘੁੰਮ ਰਹੀਆਂ ਦੇਖੋ ਇੱਧਰਲੇ ਪਾਸੇ। ਤੇ ਹੁਣ ਚੱਲਦੇ ਆਪਾਂ Naddi ਨੂੰ। ਬਹੁਤ ਸੋਹਣੇ ਵਿਊ ਹੁੰਦੇ ਉੱਥੇ, ਬਰਫ਼ ਵਾਲੇ ਪਹਾੜ, ਆਲਾ ਦੁਆਲਾ ਬਹੁਤ ਘੈਂਟ ਹੁੰਦਾ ਉੱਥੇ। ਇੱਕ ਸੂਰਜ ਚੜ੍ਹਦਾ ਤੇ ਸੂਰਜ ਛਿਪਦਾ ਸਪੈਸ਼ਲ ਦਿਖਦਾ। ਹਰਿਆਲੀ ਦੇਖੋ ਕਿੰਨੀ ਸੋਹਣੀ ਲੱਗ ਰਹੀ ਇੱਧਰਲੇ ਪਾਸੇ। ਗਾਈਆਂ ਛੋਟੀ ਛੋਟੀਆਂ ਹੀ ਆ ਇੱਥੇ। ਤੁਹਾਨੂੰ ਉੱਪਰਲੇ ਪਾਸੇ ਵੀ ਮੈਂ ਦਿਖਾਲਦਾ। ਦੇਖੋ ਪਾਣੀ ਸਾਰਾ ਇੱਧਰ ਵਾਧੂ ਜਿੰਨਾ ਵੀ ਹੈ ਉਹ ਸਾਰਾ ਥੱਲੇ ਘੁੰਮ ਕੇ ਚਲਿਆ ਜਾਂਦਾ। ਥੱਲੜੇ ਪਾਸੇ ਦੇਖੋ ਬੱਦਲ, ਤੇ ਇੱਧਰਲੇ ਪਾਸੇ ਡਲ ਲੇਕ ਦੇ ਸ਼ਾਨਦਾਰ ਨਜ਼ਾਰੇ। ਕਾਫੀ ਲੋਕ ਇੱਥੇ ਰੁਕ ਕੇ ਫੋਟੋ ਫੋਟੋ ਖਿੱਚ ਕੇ ਅੱਗੇ ਜਾਂਦੇ ਆ। ਆਹ ਰੋਡ ਹੈਗਾ ਨੱਡੀ ਵਾਸਤੇ। ਨੱਡੀ ਇੱਥੋਂ ਤਕਰੀਬਨ 1.4, ਮਤਲਬ ਲਗਭਗ 1.5 ਕਿਲੋਮੀਟਰ ਹੈਗੀ ਆ। ਜਦੋਂ ਆਪਾਂ ਡਲ ਲੇਕ ਤੋਂ ਉੱਪਰ ਨੂੰ ਜਾਈਦਾ ਆ ਨੱਡੀ ਵਾਲੀ ਸਾਈਡ ਨੂੰ, ਤਾਂ ਸਿੱਧੀ ਖੜੀ ਚੜ੍ਹਾਈ ਆ। ਆਹ ਤੁਸੀਂ ਦੇਖ ਲਓ, ਐਦਾਂ ਹੀ ਗੱਡੀ ਦਾ ਪੂਰਾ ਜ਼ੋਰ ਲੱਗਦਾ ਤੇ ਰੋਡ ਵੀ ਬਹੁਤ ਚੌੜਾ ਨਹੀਂ ਆ, ਸਿੰਗਲ ਜਿਹਾ ਰੋਡ ਹੀ ਆ। ਬੜੇ ਧਿਆਨ ਨਾਲ ਜਾਣ ਦੀ ਲੋੜ ਪੈਂਦੀ ਆ ਇਸ ਰੋਡ ਤੇ। ਚੋਟੀ ਦੇ ਉੱਤੇ ਵਸਿਆ ਹੋਇਆ ਹੈ ਨੱਡੀ, ਤੇ ਜਿੱਥੋਂ ਸਨਸੈਟ ਤੇ ਸਨਰਾਈਜ਼ ਪੁਆਇੰਟ ਹੈਗੇ ਆ। ਬਹੁਤ ਵਧੀਆ ਮਾਹੌਲ ਹੈ। ਚੱਲਦੇ ਹੁਣ ਆਪਾਂ ਉੱਪਰ। ਨੱਡੀ ਆਪਾਂ ਪਹੁੰਚ ਚੁੱਕੇ ਆ। ਨੱਡੀ ਵਿੱਚ ਵੀ ਹੋਟਲ ਕਾਫੀ ਬਣੇ ਆ, ਹੋਮ ਸਟੇ ਵੀ ਕਾਫੀ ਹੈਗੇ ਆ, ਪਰ ਇਹ ਥੱਲੇ ਨਾਲੋਂ ਨਾ ਥੋੜਾ ਜਿਹਾ ਮਹਿੰਗਾ ਕੰਮ ਹੈ ਇੱਥੇ। ਆਹ ਦੇਖੋ, ਵਧੀਆ ਜਗ੍ਹਾ ਹੈ, ਐਨ ਸ਼ਾਨਦਾਰ। ਇੱਕ ਵਾਰੀ ਨੱਡੀ ਦਾ ਵਿਊ ਚੈੱਕ ਕਰੋ ਜੀ। ਉਹ ਸਾਹਮਣੇ ਗਲੇਸ਼ੀਅਰ ਵੀ ਆ, ਬੱਦਲਾਂ ਦੇ ਕਰਕੇ ਹਜੇ ਥੋੜਾ ਸਾਫ਼ ਨਹੀਂ ਦਿਖਾਈ ਦੇ ਰਿਹਾ, ਉਹ ਗਲੇਸ਼ੀਅਰ ਹੀ ਆ। ਆਹ ਜਿੰਨੀਆਂ ਪਹਾੜੀਆਂ ਨਾ ਉੱਪਰਲੀਆਂ, ਸਾਰੀਆਂ ਬਰਫ਼ ਨਾਲ ਭਰੀਆਂ ਹੁੰਦੀਆਂ ਆ। ਇੱਧਰਲੇ ਪਾਸੇ ਦੇਖੋ ਕਿੰਨਾ ਸ਼ਾਨਦਾਰ ਨਜ਼ਾਰਾ। ਇਹੀ ਚੀਜ਼ਾਂ ਦੇਖਣ ਆਉਂਦੇ ਨੱਡੀ 'ਚ। ਅਗਲੇ ਪਾਸੇ ਇੱਕ ਥੋੜਾ ਜਿਹਾ ਰਸਤਾ, ਉੱਧਰ ਜਾ ਕੇ ਬਹੁਤ ਸ਼ਾਨਦਾਰ ਚੀਜ਼ਾਂ ਮਿਲਣ ਵਾਲੀਆਂ, ਆਪਾਂ ਦਿਖਾਲਦੇ ਹਾਂ ਤੁਹਾਨੂੰ ਉੱਧਰ ਵੀ।
ਆਹ ਨੱਡੀ ਚੌਂਕ ਤੋਂ ਸੱਜੇ ਪਾਸੇ ਰਸਤਾ ਹੈਗਾ ਇਹ। ਇੱਥੇ ਗੱਡੀਆਂ ਪਾਰਕ ਕਰਕੇ ਇੱਥੋਂ ਪੈਦਲ ਜਾਣਾ ਪੈਂਦਾ। ਵਿਊ ਸਾਰੇ ਇੱਧਰਲੇ ਪਾਸੇ ਆ, ਦੁਕਾਨਾਂ ਵੀ ਲੱਗੀਆਂ, ਜੇ ਤੁਸੀਂ ਕੋਈ ਸਮਾਨ ਲੈਣਾ ਇੱਥੋਂ ਲੈ ਸਕਦੇ ਹੋ। ਵਿਊ ਸਾਰੇ ਇੱਧਰਲੇ ਪਾਸੇ, ਬਹੁਤ ਸ਼ਾਨਦਾਰ ਜਗ੍ਹਾ, ਆਨੰਦ ਲੈਣ ਵਾਲੀ ਜਗ੍ਹਾ ਹੈ। ਮਜ਼ੇ ਮਜ਼ੇ ਨਾਲ ਤੁਰੇ ਜਾਓ ਤੇ ਵਿਊ ਦੇਖੀ ਜਾਓ, ਬਹੁਤ ਵਧੀਆ। ਜਿਨ੍ਹਾਂ ਨੂੰ ਨੇਚਰ ਨਾਲ ਪਿਆਰ ਹੈ ਨਾ, ਉਹ ਲੋਕ ਤਾਂ ਇੱਥੇ ਘੰਟੇ ਘੰਟੇ, ਕਈ ਕਈ ਘੰਟੇ ਵੀ ਬਿਤਾ ਦਿੰਦੇ ਆ। ਬਸ ਵੈਸੇ ਬੈਠ ਕੇ ਪਹਾੜਾਂ ਨੂੰ ਦੇਖਦੇ ਆ, ਦਰਖਤਾਂ ਨੂੰ ਦੇਖਦੇ ਆ। ਥੱਲੇ ਇੱਕ ਹਲਕੀ ਜਿਹੀ ਨਦੀ ਵਹਿੰਦੀ ਆ ਤੇ ਉਹਦੇ ਪਾਣੀ ਦੀ ਆਵਾਜ਼ ਸੁਣਦੇ ਰਹਿੰਦੇ ਆ। ਪਰਲੇ ਪਾਸੇ ਦੇਖੋ ਪਹਾੜ। ਆਹ ਨੱਡੀ ਦਾ ਸੈਲਫੀ ਪੁਆਇੰਟ ਹੈ। ਬਹੁਤ ਵਧੀਆ ਜਗ੍ਹਾ ਤੇ ਇਹਨਾਂ ਨੇ ਆਹ ਬਣਾਇਆ ਹੋਇਆ। ਵਿਊ ਸਾਰਾ ਕੁਝ ਹੀ ਆ ਜਾਂਦਾ ਪਿੱਛੇ, ਪਹਾੜ, ਬੱਦਲ ਤੇ ਬਰਫ਼ ਵਾਲੇ ਪਹਾੜ, ਸਾਰਾ ਕੁਝ ਆ ਜਾਂਦਾ ਇਹਦੇ ਵਿੱਚ। ਆਹ ਦੇਖੋ, ਅੱਜ ਤਾਂ ਉੱਦਾਂ ਵੀ ਮੌਸਮ ਥੋੜਾ ਜਿਹਾ ਬੱਦਲਬਾਈ ਜਿਹੀ ਹੋਈ ਆ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ, ਪਰ ਲੱਗਦਾ ਬਹੁਤ ਸੋਹਣਾ। ਸਾਰੇ ਲੋਕ ਇੱਥੇ ਦੇਖੋ ਕਿੰਨੀ ਸ਼ਾਂਤੀ ਦੇ ਨਾਲ ਫੋਟੋਗ੍ਰਾਫੀ ਕਰ ਰਹੇ, ਕੁਝ ਖੜੇ ਆ, ਕੁਝ ਇੰਜੋਏ ਕਰ ਰਹੇ। ਵੈਸੇ ਹੀ ਦੇਖੋ, ਖਿੱਚ ਤਾਂ ਹੈਗੀ ਇਸ ਜਗ੍ਹਾ 'ਚ ਯਾਰ। ਦੇਖੋ, ਇੱਧਰਲੇ ਪਾਸੇ ਹੋਰ ਵੀ ਸ਼ਾਨਦਾਰ ਵਿਊ ਬਣ ਗਿਆ। ਦੂਰਬੀਨ ਲੱਗੀ ਆ, ਜੇ ਕਿਸੇ ਨੇ ਵਿਊ ਵਗੈਰਾ ਦੇਖਣੇ ਹੋਵੇ, ਕੁਝ ਚਾਰਜ ਕਰਦੇ ਆ ਤੇ ਇਹ ਤੁਹਾਨੂੰ ਪਹਾੜੀਆਂ ਵਗੈਰਾ ਦਿਖਾਲ ਦਿੰਦੇ, ਕੁਝ ਖਾਸ ਖਾਸ ਪੁਆਇੰਟ ਹੈ ਉਹ ਦਿਖਾਲ ਦਿੰਦੇ ਆ ਸਾਰੇ ਹੀ। ਆਹ ਦੇਖੋ, ਤੁਰੇ ਜਾਓ ਮਜ਼ੇ ਮਜ਼ੇ ਨਾਲ ਯਾਰ, ਖਾਣ ਪੀਣ ਵਾਲੀ ਕੋਈ ਚੀਜ਼ ਲੈ ਲਓ, ਵੈਸੇ ਛੋਟੀਆਂ ਮੋਟੀਆਂ ਦੁਕਾਨਾਂ ਆਮ ਮਿਲ ਜਾਂਦੀਆਂ ਇੱਥੇ।
ਆਹ ਦੇਖੋ ਇੱਧਰਲੇ ਪਾਸੇ ਦਰਖਤ ਦੇਖੋ ਕਿੱਦਾਂ ਸਿੱਧੇ ਜੰਗਲ ਬੀਂਡੇ ਬੋਲਦੇ ਆ। ਬਸ ਜੀ ਕਰਦਾ ਇੱਥੋਂ ਨਾ ਬੈਠੇ ਰਹੋ। ਉਹ ਸਾਹਮਣੇ ਹਲਕੀ ਜਿਹੀ ਜਿਹੜੀ ਨਦੀ ਦੀ ਗੱਲ ਕਰਦੇ ਸੀ ਉਹ ਆ। ਆਹ ਹੋਮ ਸਟੇ ਆ, ਘਰ ਬਣੇ ਹੋਏ ਲੋਕਾਂ ਦੇ। ਤੇ ਗਾਂਹ ਵੀ ਜਾਣ ਨੂੰ ਇੱਕ ਰਾਸਤਾ ਹੈਗਾ, ਉਹ ਝਰਨਾ ਜਿੱਥੇ ਕੁ ਵਹਿੰਦਾ, ਛੋਟਾ ਜਿਹਾ ਇੱਕ ਝਰਨਾ ਆ, ਉੱਥੇ ਜਾ ਕੇ ਲੋਕ ਕਾਫੀ ਇੰਜੋਏ ਕਰਦੇ ਆ। ਉਹ ਸਾਹਮਣੇ ਜਿਹੜਾ ਉੱਪਰ ਹੈ ਤ੍ਰਿਉਂਡ ਆ, ਆਹ ਪਲੇਨ ਜਿਹੜੀ ਹੈਗੀ ਆ ਪਹਾੜੀ ਹੈ ਨਾ, ਇੱਥੇ ਟੈਂਟ ਟੁੰਟ ਲੱਗੇ ਹੁੰਦੇ, ਰਾਤ ਨੂੰ ਜਾ ਕੇ ਲੋਕ ਨਾ ਸਟੇ ਕਰਦੇ ਆ। ਪੈਦਲ ਪੈਦਲ ਜਾਣਾ ਪੈਂਦਾ ਇੱਥੇ। ਤੇ ਅੱਜ ਕੱਲ੍ਹ ਇਹ ਬੰਦ ਹੈ। ਸਾਡਾ ਉੱਦਾਂ ਵੈਸੇ ਪਲਾਨ ਦੇ ਵਿੱਚ ਸੀਗਾ, ਬਰਸਾਤਾਂ ਕਰਕੇ ਇਹਨਾਂ ਨੇ ਇਹਨਾਂ ਦਿਨਾਂ 'ਚ ਬੰਦ ਕੀਤਾ ਹੋਇਆ ਜਾਣਾ। ਦੇਖੋ ਨਜ਼ਾਰੇ। ਨੱਡੀ ਕਾਫੀ ਹੁਣ ਵੱਡਾ ਹੋ ਗਿਆ ਏਰੀਆ, ਫੈਲ ਚੁੱਕਾ ਆ। ਲਓ ਜੀ, ਗਰਮਾ ਗਰਮ ਸੂਪ ਤੇ ਗਰਮਾ ਗਰਮ ਮੋਮੋਜ਼ ਖਾ ਕੇ ਤੇ ਆਪਾਂ ਹੁਣ ਵਾਪਸ ਚੱਲਦੇ ਆਂ ਝਰਨੇ ਵਾਲੀ ਸਾਈਡ ਤੇ, BhaksuNag। ਜਦੋਂ ਅਸੀਂ ਨਾ ਨੱਡੀ ਨੂੰ ਆਈਏ, ਅਸੀਂ Mcleodganj ਤੋਂ ਪੈਦਲ ਆਈਦਾ, 3 4 4 4.5 ਕਿਲੋਮੀਟਰ ਦਾ ਰਸਤਾ ਹੈਗਾ। ਪਰ ਅੱਜ ਮੌਸਮ ਖਰਾਬ ਸੀ, ਬਾਰਿਸ਼ ਹੋ ਰਹੀ ਸੀ ਵਿੱਚੇ ਹੀ, ਇਸ ਕਰਕੇ ਅਸੀਂ ਗੱਡੀ ਉੱਪਰ ਲੈ ਆਏ, ਪਰ ਵਿਊ ਮਿਸ ਨਹੀਂ ਕਰਨਾ ਚਾਹੁੰਦੇ ਸੀ। ਅਸੀਂ ਇੱਥੇ ਰੁਕ ਕੇ ਕਾਫੀ ਟਾਈਮ ਬਿਤਾਇਆ। ਵਿਊ ਦੇਖੋ ਕਿੰਨਾ ਸ਼ਾਨਦਾਰ ਹੈ ਇਸ ਜਗ੍ਹਾ ਦਾ ਵੀ, ਐਨ ਪੂਰਾ ਬਹਿ ਜਾ ਬਹਿ ਜਾ ਹੀ ਆ। ਤੁਸੀਂ ਵੀ ਜਦੋਂ ਆਓ ਨਾ, ਕਾਹਲੀ ਨਾ ਕਰੋ, ਸ਼ਾਂਤੀ ਨਾਲ ਆਓ ਇਸ ਏਰੀਏ ਦੇ ਵਿੱਚ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਚਰਚ ਦੇ ਕੋਲ। ਕਿਉਂ ਲੱਗਦਾ ਕਿ ਨਹੀਂ ਕੈਨੇਡਾ? ਸਾਡਾ ਇੰਡੀਆ ਵੀ ਕੈਨੇਡਾ ਨਾਲੋਂ ਘੱਟ ਨਹੀਂ ਭਰਾ। ਆਹ ਦੇਖੋ ਇੱਧਰਲੇ ਪਾਸੇ ਚਰਚ ਆ। ਅੱਗੇ ਇਹਦੇ ਚਾਦਰਾਂ ਸੀਮੈਂਟ ਦੀਆਂ, ਦੂਜੇ ਦੀਆਂ ਆਪਣੀਆਂ ਪੱਥਰ ਦੇ ਉਹ ਬਣੇ ਹੁੰਦੇ ਸੀਗੇ, ਤਾਂ ਹੁਣ ਇਹਦੇ ਉੱਤੇ ਲਾਲ ਰੰਗ ਦੀਆਂ ਚਾਦਰਾਂ ਪਾ ਦਿੱਤੀਆਂ। ਇੱਧਰਲੇ ਪਾਸੇ ਇੱਕ ਪਾਰਕ ਵੀ ਬਣਿਆ, ਉਹ ਵੀ ਮਾੜਾ ਜਿਹਾ ਆਪਾਂ ਚੱਲਦੇ ਉੱਧਰਲੇ ਪਾਸੇ ਵੀ। ਦੇਖੋ ਕਿੰਨਾ ਵਿਊ ਆ, ਬਹੁਤ ਰਿਚ ਆਕਸੀਜਨ ਹੈ, ਸਾਹ ਲੈਣਾ ਇੰਨਾ ਸੌਖਾ ਪੁੱਛੋ ਕੁਛ ਨਾ। ਆਪਣੇ ਜੁਲਾਈ ਮਹੀਨਾ ਆ ਤੇ ਆਪਣੇ ਤਾਂ ਉੱਧਰ ਕਾਫੀ ਗਰਮੀ ਹੈ ਪੰਜਾਬ ਦੇ ਵਿੱਚ। ਆ ਜੀ ਬਣਿਆ ਹੋਇਆ ਇੱਕ ਇਕੋ ਨੇਚਰ ਪਾਰਕ, ਜਾ ਕੇ ਦੇਖਦੇ। ਅੱਗੇ ਤਾਂ ਮੈਂ ਕਦੇ ਨਹੀਂ ਇੱਥੇ ਆਇਆ, ਤੇ ਜਾ ਕੇ ਦੇਖਦੇ ਅੰਦਰ ਕੀ ਹੈਗਾ। ਸੋਹਣਾ ਬਣਾਇਆ ਬੱਚਿਆਂ ਵਾਸਤੇ। ਆਹ ਕੰਨ ਲਾਇਆ, ਖਿੜਕੀ ਵਧੀਆ ਲੱਗੀ ਯਾਰ। ਟਿਕਟ ਵਗੈਰਾ ਇੱਥੋਂ ਲੈਣੀ ਹੈ। ਆ ਲਓ ਜੀ, ਇੱਥੋਂ ਦੀ ਆਵਾਜ਼ ਦਿਓ। ਟਿਕਟਾਂ ਲੈ ਲਈਆਂ। 20 ਰੁਪਏ ਐਂਟਰੀ ਫੀਸ ਹੈ ਸਿਰਫ ਪਰ ਪਰਸਨ। ਚਲੋ ਜੀ, ਉੱਪਰ ਚੱਲਦੇ ਹੁਣ ਆਪਾਂ, ਆ ਜਾਓ ਨਾਲ ਨਾਲ।
ਇਹ ਕੈਨੇਡਾ ਸਰੀ ਦੇ ਵਿੱਚ ਵੀ ਇੱਕ ਨਾ ਇਸੇ ਤਰ੍ਹਾਂ ਦਾ ਹੀ ਬ੍ਰਿਜ ਬਣਾ ਬਣਾ ਕੇ ਇਹਨਾਂ ਨੇ ਨਾ ਪਾਰਕ ਬਣਾਇਆ ਹੋਇਆ। ਇਹ ਬਹੁਤ ਛੋਟਾ ਆ, ਪਰ ਉਹ ਤਾਂ ਬਹੁਤ ਵੱਡਾ, ਕਈ ਕਿਲੋਮੀਟਰਾਂ 'ਚ ਫੈਲਿਆ ਹੋਇਆ। ਬਹੁਤ ਲੋਕ ਉੱਥੇ ਇੰਜੋਏ ਕਰਦੇ ਆ। ਸੇਮ ਚੀਜ਼ ਇੱਥੇ ਬਣਾਈ ਆ, ਪਰ ਬਹੁਤ ਛੋਟੀ ਆ। ਇੰਡੀਆ 'ਚ ਬਹੁਤ ਕੁਛ ਹੈਗਾ। ਆਹ ਦੇਖੋ, ਭਾਲੂ ਬਣਾਇਆ ਹੋਇਆ ਹੈਗਾ, ਨਕਲੀ ਆ, ਸੋਹਣਾ ਬਣਿਆ ਉੱਦਾਂ, ਕਾਰੀਗਰੀ ਸੋਹਣੀ ਕੀਤੀ ਹੋਈ ਹੈ। ਆਹ ਕੁਛ ਚਿੜੀਆਂ ਬਣਾਈਆਂ, ਬੰਦੇ ਦਾ ਮੂੰਹ ਲਾਇਆ ਦਰਖਤ ਵਿੱਚ। ਆਹ ਦੇਖੋ, ਇੱਧਰ ਸ਼ੇਰ ਆ ਤੇ ਮੂਹਰੇ ਇੱਕ ਸੱਪ ਆ, ਅਜਗਰ ਟਾਈਪ। ਸ਼ੇਰ ਤਾਂ ਸੋਹਣਾ ਲੱਗਦਾ ਵੈਸੇ। ਚਲੋ ਉੱਪਰ ਚੱਲਦੇ ਹੁਣ ਆਪਾਂ ਵੀ, ਦੇਖਦੇ ਹਾਂ ਪੁਲ ਜਿਹੇ ਦੇ ਉੱਤੇ ਕੀ ਬਣਿਆ ਉੱਧਰ। ਆ ਜਾਓ, ਚਲੋ ਜੀ ਉੱਪਰ। ਏ ਸ਼ਾਬਾਸ਼। ਵਧੀਆ ਮੌਸਮ ਥੋੜ੍ਹਾ ਠੰਡਾ ਆ, ਥੋੜ੍ਹਾ ਨਹੀਂ ਬਹੁਤ ਠੰਡਾ ਆ, ਮਜ਼ਾ ਆ ਰਿਹਾ ਇੱਧਰ ਘੁੰਮਣ ਫਿਰਨ ਦਾ। ਫੋਰਨਰ ਲੋਕ ਬਹੁਤ ਆਉਂਦੇ ਇੱਧਰਲੇ ਪਾਸੇ, ਜਿੱਥੇ ਵੀ ਦੇਖੋ ਮਤਲਬ ਤੁਹਾਨੂੰ ਜ਼ਿਆਦਾ ਨਹੀਂ ਤਾਂ ਇਸ ਟਾਈਮ ਵੀ 30-35%, 40% ਲੋਕ ਫੋਰਨਰ ਹੀ ਮਿਲਣਗੇ ਤੁਹਾਨੂੰ। ਦੇਖੋ ਯਾਰ, ਕਿੰਨੇ ਸੋਹਣੇ ਲੱਗ ਰਹੇ ਦਰਖਤ। ਆਹ ਉਹੀ ਚਿੜੀਆਂ ਜਿਹੜੀਆਂ ਥੱਲਿਓਂ ਦਿਖਾਲਦੇ, ਉੱਪਰੋਂ ਹੋਰ ਵੀ ਸੋਹਣੀਆਂ ਲੱਗ ਰਹੀਆਂ। ਜਾ ਕੇ ਦੇਖਦੇ ਹੁਣ ਅੱਗੇ ਆਪਾਂ। ਹੈ ਤਾਂ ਉੱਦਾਂ ਹਿਲਦਾ, ਆਪਾਂ ਨੂੰ ਇਹਨਾਂ ਚੀਜ਼ਾਂ ਦੀ ਆਦਤ ਨਹੀਂ ਹੈ ਨਾ। ਸੋਹਣਾ ਮਜ਼ਬੂਤ ਬਣਾਇਆ ਵੈਸੇ ਤਾਂ। ਚੱਲਦੇ ਅੱਗੇ ਆਪਾਂ ਹੌਲੀ ਹੌਲੀ। ਜੰਗਲ 'ਚ ਆਉਣ ਨਾਲ ਇੱਕ ਇੱਦਾਂ ਨਾ, ਜਦੋਂ ਆਪਾਂ ਪਹਾੜੀ ਏਰੀਏ 'ਚ ਆਉਂਦੇ, ਇੱਕ ਤਾਂ ਫਰੈਸ਼ ਆਕਸੀਜਨ, ਤੇ ਪੰਜਾਬ 'ਚ ਆਪਣੇ ਇਹਨਾਂ ਦਿਨਾਂ 'ਚ ਆਕਸੀਜਨ ਥੋੜ੍ਹੀ ਜਿਹੀ ਕਹਿ ਸਕਦੇ ਹਾਂ ਘੱਟ ਜਾਂਦੀ ਆ, ਸਾਹ ਲੈਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਗਰਮੀ ਵੀ ਜ਼ਿਆਦਾ, ਹੁੰਮਸ ਜ਼ਿਆਦਾ ਹੁੰਦੀ ਆ। ਇਹਨਾਂ ਜਗ੍ਹਾ 'ਤੇ ਆਣ ਕੇ ਸਾਹ ਲੈਣਾ ਸੌਖਾ ਹੁੰਦਾ, ਬੰਦਾ ਥੱਕਦਾ ਹੀ ਨਹੀਂ ਯਾਰ। ਪੰਜਾਬ 'ਚ ਤਾਂ ਅੱਧਾ ਘੰਟਾ ਸੈਰ ਕਰੋ ਥੱਕਣ ਲੱਗ ਪੈਂਦੇ ਆ, ਇਸ ਜਗ੍ਹਾ 'ਤੇ ਆਣ ਕੇ ਥੱਕਦਾ ਨਹੀਂ, ਕਿਉਂਕਿ ਬਹੁਤ ਫਰੈਸ਼ ਆਕਸੀਜਨ ਹੈ, ਹਵਾ ਬਹੁਤ ਵਧੀਆ। ਦੇਖੋ, ਇੱਦਾਂ ਦੀਆਂ ਜਗ੍ਹਾ 'ਤੇ ਜਾ ਕੇ ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਬੀਤ ਜਾਂਦਾ। ਆ ਜਾਓ ਜੀ, ਆਹ ਦੇਖੋ ਜੰਗਲ ਹੀ ਜੰਗਲ ਸਾਰੇ ਪਾਸੇ, ਬਹੁਤ ਵਧੀਆ ਮਾਹੌਲ ਹੈ ਇਸ ਪਾਸੇ ਨਾ, ਹਰ ਇੱਕ ਬੰਦਾ ਆਪਣੇ ਆਪ ਨੂੰ ਸੇਫ ਮਹਿਸੂਸ ਕਰਦਾ।
ਇਹ ਆ ਜੀ ਇਕੋ ਪਾਰਕ। ਇਹ ਨਵੀਂ ਆਈਟਮ ਪੇਸ਼ ਕੀਤੀ ਆ, ਵਧੀਆ ਆ ਬੱਚਿਆਂ ਵਾਸਤੇ, ਯੰਗ ਜਨਰੇਸ਼ਨ ਵਾਸਤੇ ਇੰਜੋਏ ਕਰਨ ਲਈ। ਝੂਲਦਾ ਬਹੁਤ ਆ, ਦੇਖੋ ਸਾਰਾ ਹੀ ਹਿਲਦਾ ਇਦਾਂ ਜਦੋਂ ਹਿਲਾਈਏ ਤੇ ਚਾਰੇ ਪਾਸੇ ਜੰਗਲ ਆ ਚਾਰੇ ਪਾਸੇ, ਤੇ ਵਧੀਆ ਆ, ਮਜ਼ਬੂਤ ਵੀ ਆ ਉੱਦਾਂ। ਹੁਣ ਦੂਏ ਪਾਸੇ ਚੱਲਦੇ ਆ, ਉਧਰਲੇ ਪਾਸੇ ਹੈਗਾ ਆਪਣਾ, ਉਹ ਤੇਰੀ, ਉਧਰਲੇ ਪਾਸੇ ਚਰਚ ਆ, ਚਰਚ ਵੀ ਬਹੁਤ ਪੁਰਾਣੀ ਹੈਗੀ ਆ ਤੇ ਚੱਲ ਕੇ ਤੁਹਾਨੂੰ ਮੈਂ ਦਿਖਾਲਦਾ। ਫੱਟੇ ਕੁਛ ਉੱਠੇ ਉੱਠੇ ਜਿਹੇ ਹੈਗੇ ਆ। ਚਰਚ ਵਾਲੀ ਸਾਈਡ ਤੇ ਚੱਲਦਾ, ਵਿਊ ਬਹੁਤ ਸੋਹਣੇ। ਜਿਹੜੀ ਚਰਚ ਆ ਨਾ, ਉਹ ਆਹ ਸਾਹਮਣੇ। ਹੁਣ ਇਹਦੇ ਉੱਪਰ ਨਾ ਲਾਲ ਰੰਗ ਦੀਆਂ ਚਾਦਰਾਂ ਪਾਈਆਂ ਹੋਈਆਂ, ਜਿਹੜੀਆਂ ਆਮ ਹੁੰਦੀਆਂ ਸੀ। ਪਹਿਲਾਂ ਇਹਦੇ ਤੇ ਪੁਰਾਣਾ ਪੱਥਰ ਦੇ ਪੀਸ ਪਾਏ ਹੁੰਦੇ ਸੀਗੇ। ਤੇ ਆਹ ਜਿਹੜਾ ਇੱਧਰ ਜੰਗਲ ਆ, ਇਹਦੇ ਵਿੱਚ ਕੁਛ ਅੰਗਰੇਜ਼ਾਂ ਦੀਆਂ ਕਬਰਾਂ ਬਣੀਆਂ ਹੋਈਆਂ ਆ। ਬਹੁਤ ਹੀ ਵਧੀਆ ਮਾਹੌਲ, ਦੇਖੋ ਕਿੰਨੀ ਠੰਡੀ ਜਗ੍ਹਾ। ਅੰਗਰੇਜ਼ ਬਹੁਤ ਵਧੀਆ ਜਗ੍ਹਾ ਲੱਭ ਲੈਂਦੇ ਸੀਗੇ ਪਹਿਲਾਂ ਵੀ।
ਸੈਂਟ ਜੌਨ ਚਰਚ, ਆਹ ਰਸਤਾ ਮੇਨ ਗੇਟ ਹੈ। ਦੇਖੋ ਰਸਤਾ ਕਿੰਨਾ ਸੋਹਣਾ ਬਣਿਆ ਹੋਇਆ। ਚਰਚ ਬਾਹਲੀ ਵੱਡੀ ਨਹੀਂ ਹੈਗੀ, ਛੋਟੀ ਆ ਉੱਦਾਂ, ਪਰ ਬਣੀ ਬੜੀ ਟਿਕਾਣੇ। ਬਹੁਤ ਸੋਹਣੀ ਜਗ੍ਹਾ, ਬਹੁਤ ਪੁਰਾਣੇ ਪੁਰਾਣੇ ਦੇਵਦਾਰ ਦੇ ਦਰਖਤ ਹੈ, ਮਤਲਬ ਹਜ਼ਾਰਾਂ ਸਾਲ ਪੁਰਾਣੇ ਦਰਖਤ ਹੈਗੇ ਇੱਥੇ। ਵਿਊ ਦੇਖੋ ਇੱਕ ਵਾਰੀ ਚਰਚ ਦਾ, ਸਾਰੀ ਪੱਥਰਾਂ ਨਾਲ ਬਣੀ ਆ। ਆਹ ਦੇਖੋ, ਬਹੁਤ ਚੌੜੀ ਨਹੀਂ, ਲੰਬੀ ਜ਼ਰੂਰ ਹੈ। ਦੋਨਾਂ ਪਾਸੇ ਇਹਨਾਂ ਦੇ ਅੰਦਰ ਲੱਗੀਆਂ ਹੋਈਆਂ ਆ ਚੇਅਰਾਂ, ਬੈਂਚ ਟਾਈਪ ਲੱਗੇ ਹੋਏ ਆ। ਆਹ ਦੇਖੋ ਵਿਊ, ਬਹੁਤ ਸ਼ਾਨਦਾਰ ਜਗ੍ਹਾ ਇਹ। ਮਤਲਬ ਇੱਥੇ ਵੀ ਤੁਸੀਂ ਮਤਲਬ ਘੰਟਿਆਂ ਬੱਧੀ ਬਿਤਾ ਸਕਦੇ, ਚੁੱਪਚਾਪ ਬੈਠੇ ਰਹੋ ਆਰਾਮ ਨਾਲ। ਦੇਵਦਾਰ ਦਾ ਦਰਖਤ ਦੇਖੋ ਕਿੰਨਾ ਮੋਟਾ, ਦੇਵਦਾਰ ਜਾਂ ਦਿਆਰ, ਬਹੁਤ ਸੋਹਣਾ ਦਰਖਤ ਹੈ। ਇੰਨੀ ਦਿਨੀਂ ਅੱਜ ਕੱਲ੍ਹ ਨਾ ਇੱਥੇ ਸਿੱਲ੍ਹ ਰਹਿੰਦੀ ਰਹਿੰਦੀ ਆ, ਜਿੱਦਾਂ ਮਤਲਬ ਮਿੱਟੀ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ, ਧੂੜ ਤਾਂ ਹੈ ਹੀ ਨਹੀਂ। ਜਿੱਦਾਂ ਪਹਾੜੀ ਏਰੀਏ 'ਚ ਜਦੋਂ ਆਈਏ, ਇਹ ਚੀਜ਼ਾਂ ਤੋਂ ਤਾਂ ਆਪਾਂ ਬਚੇ ਰਹਿੰਦੇ ਹਾਂ। ਦੇਖੋ ਲੋਕ ਇੰਜੋਏ ਕਰ ਰਹੇ ਆ, ਸ਼ਾਂਤੀ ਨਾਲ ਬੈਠੇ ਹੋਏ ਆ। ਆਹ ਵੀ ਦਰਖਤ ਦੇਖੋ ਦੇਵਦਾਰ ਦਾ ਕਿੰਨਾ ਸੰਘਣਾ ਹੈਗਾ। ਆਹ ਸਾਈਡ ਦਾ ਵਿਊ ਆ ਥੋੜ੍ਹਾ ਜਿਹਾ ਚਰਚ ਦਾ, ਆਪਾਂ ਜਲਦੀ ਜਲਦੀ ਦੇਖ ਕੇ ਅੱਗੇ ਚੱਲਦੇ ਝਰਨੇ ਵਾਲੀ ਸਾਈਡ ਤੇ। ਤੇ ਉੱਥੇ ਇੱਕ BhaksuNag ਮੰਦਿਰ ਵੀ ਆ, ਉਹਦਾ ਵੀ ਮਾੜਾ ਜਿਹਾ ਦੇਖਾਂਗੇ। ਤੇ ਉੱਥੇ ਇੱਕ ਸਵੀਮਿੰਗ ਪੂਲ ਆ, ਉੱਥੇ ਲੋਕ ਬਹੁਤ ਇੰਜੋਏ ਕਰਦੇ। ਠੰਡਾ ਪਾਣੀ ਬਰਫ਼ ਵਾਲਾ ਹੁੰਦਾ, ਬੰਦਾ ਜ਼ਿਆਦਾ ਦੇਰ ਉਹਦੇ ਵਿੱਚ ਨਹੀਂ ਰਹਿ ਸਕਦਾ। ਦੇਖੋ ਉੱਦਾਂ ਦੀ ਪਈ ਆ, 1800 ਕੁਛ ਦੀ ਬਣੀ ਹੋਈ ਆ ਇਹ। ਆਹ ਇਹਦਾ ਨਿਸ਼ਾਨੀ ਆ, ਇਹਨਾਂ ਦੇ ਕੋਈ ਗਵਰਨਰ ਸੀਗਾ, ਇਹਨੇ ਕਈਆਂ ਕੰਟਰੀਆਂ ਤੇ ਰਾਜ ਕੀਤਾ ਸੀ, ਜਾਣੀ ਜਾ ਕੇ ਉਹਨਾਂ ਨੇ ਪ੍ਰਬੰਧ ਕੀਤਾ ਸੀ। ਆਹ ਉਹਦਾ ਨਾਂ ਤੁਸੀਂ ਇਹਨੂੰ ਰੋਕ ਕੇ ਪੜ੍ਹ ਲਿਓ, ਵੀਡੀਓ ਰੋਕ ਕੇ।
ਆ ਪਰਲੇ ਪਾਸੇ ਇੱਧਰ ਮਾੜਾ ਜਿਹਾ ਆਪਾਂ ਝਾਤ ਮਰਵਾ ਦਿੰਦਾ ਮੈਂ। ਇਹ ਜਿਹੜੀ ਨਾ ਰਾਸ਼ਟਰੀ ਸਮਾਰਕ ਦੇ ਵਿੱਚ ਆ ਗਈ, ਪੁਰਾਤੱਤਵ ਵਿਭਾਗ ਦੇ ਅੰਡਰ ਹੈ। ਇਸ ਕਰਕੇ ਕੋਈ ਵੀ ਭੰਨ ਤੋੜ ਕਰਦਾ ਜਾਂ ਕੁਛ ਕਰਦਾ, ਉੱਤੇ ਸਿੱਧਾ ਹੀ ਕੇਸ ਦਰਜ ਹੋ ਜਾਣਾ। ਆਹ ਦੇਖੋ, ਉੱਧਰਲੇ ਪਾਸੇ ਮੈਂ ਤੁਹਾਨੂੰ ਮਾੜਾ ਜਿਹਾ ਵਿਊ ਦਿਖਾ ਦਿੰਦਾ। ਇੱਧਰ ਕਬਰਾਂ ਬਣੀਆਂ, ਬਹੁਤ ਕਬਰਾਂ ਹੈਗੀਆਂ ਵਿੱਚ। ਇਹਨਾਂ ਦੇ ਜਿਹੜੇ ਵੱਡੇ ਵੱਡੇ ਅਫਸਰ ਸੀਗੇ, ਉਹਨਾਂ ਦੀਆਂ ਕਬਰਾਂ ਇੱਥੇ। ਦਰਖਤ ਦੇਖੋ ਯਾਰ, ਕਿੰਨੇ ਸੋਹਣੇ ਲੱਗਦੇ ਆ। ਆ ਬੈਕ ਸਾਈਡ ਚਰਚ ਦਾ। ਇੱਕ ਨਾ ਮੈਂ ਆਹ ਦੇਖਿਆ ਵੀ ਇਹ ਜਿਹੜੇ ਦੇਵਦਾਰ ਦੇ ਦਰਖਤ ਹੈ, ਇਹ ਕੁਛ ਦਰਖਤਾਂ ਨੂੰ ਆ ਇੱਦਾਂ ਪੱਤੇ ਨਿਕਲਦੇ ਆ। ਇਹ ਖਾਸ ਕਰਕੇ ਜਦੋਂ ਬਰਸਾਤੀ ਮੌਸਮ ਹੁੰਦੀ ਉਦੋਂ ਉਦੋਂ ਹੀ ਹੁੰਦੇ ਆ। ਬਰਸਾਤੀ ਮੌਸਮ ਦੇ ਵਿੱਚ ਆ ਦੇਖੋ ਕਿੰਨਾ ਸੋਹਣਾ ਵਿਊ ਲੱਗ ਰਿਹਾ ਇਹਦਾ, ਬਹੁਤ ਸ਼ਾਨਦਾਰ। ਦੇਖੋ ਕੁਦਰਤ, ਆਹ ਚੀਜ਼ਾਂ ਆਮ ਨਹੀਂ ਮਿਲਦੀਆਂ ਆਪਾਂ ਨੂੰ ਦੇਖਣ ਨੂੰ। ਆ ਰਾਸਤੇ ਦੇ ਵਿੱਚ ਵਿਊ ਤਾਂ ਅਸੀਂ ਦੇਖਦੇ ਜਾਂਦੇ ਆ। ਆਹ ਦੇਖੋ Mcleodganj, ਦੇਖੋ ਕਿੰਨਾ ਸੋਹਣਾ ਲੱਗਦਾ ਰਾਸਤੇ ਵਿੱਚੋਂ। ਇਹ ਵੀ ਕਿਲੋਮੀਟਰ ਦਾ ਹੀ, ਜ਼ਿਆਦਾਤਰ ਪੈਦਲ ਹੀ ਜਾਈਦਾ Mcleodganj ਤੋਂ BhaksuNag ਜੋ ਜਾਈਦਾ ਨਾ। ਉਹ ਥੱਲੇ ਬੱਦਲ ਜਿੱਥੇ ਆ, ਉਧਰਲੇ ਪਾਸੇ ਹੈਗਾ Dharamshala. ਆਹ ਦੇਖੋ ਥੱਲੇ ਸ਼ਹਿਰ Dharamshala. ਕੱਲ੍ਹ ਨੂੰ ਇਹਦੀ ਵੀਡੀਓ, ਅਗਲੀ ਵੀਡੀਓ ਮੈਂ ਪਾਉਂਗਾ। ਆਹ ਸਾਹਮਣੇ ਸਟੇਡੀਅਮ ਦੇਖੋ ਕਿੰਨਾ ਸ਼ਾਨਦਾਰ ਲੱਗ ਰਿਹਾ। ਚਲੋ ਜੀ, ਚੱਲਦੇ ਹਾਂ ਅੱਗੇ ਆਪਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ BhaksuNag। ਵਿਊ ਬਹੁਤ ਸ਼ਾਨਦਾਰ, ਦੇਖੋ ਕਿੱਥੇ ਕਿੱਥੇ ਬਣੇ ਹੋਏ ਆ ਹੋਟਲ ਵਗੈਰਾ। ਸੂਰਜ ਦੀਆਂ ਮਾੜੀਆਂ ਮਾੜੀਆਂ ਕਿਰਨਾਂ ਪੈ ਰਹੀਆਂ, ਬੱਦਲ। ਅੱਜ ਤਾਂ ਸੂਰਜ ਨਿਕਲਿਆ ਨਹੀਂ, ਸਹੀ ਪੁੱਛੋ ਤਾਂ ਪੂਰਾ ਦਿਨ ਹੀ ਇੱਦਾਂ ਹੀ ਗਿਆ ਆ। ਆ ਚੌਂਕ ਅੱਗੇ ਬਹੁਤ ਸਕਰਿਆ ਜਿਹਾ ਹੁੰਦਾ, ਇਹਨਾਂ ਨੇ ਸਾਰਾ ਕੁਝ ਪੱਧਰਾ ਕਰਕੇ ਗੱਡੀਆਂ ਦੀ ਪਾਰਕਿੰਗ ਲਈ ਬਹੁਤ ਵਧੀਆ ਜਗ੍ਹਾ ਬਣਾਤੀ ਇੱਥੇ। ਪ੍ਰਬੰਧ ਵਧੀਆ ਕੀਤਾ ਹੁਣ। ਆ ਦੇਖੋ ਤੁਸੀਂ, ਪਾਰਕਿੰਗ ਫੀਸ ਲੈਂਦੇ ਥੋੜ੍ਹੀ ਜਿਹੀ। ਚੱਲਦੇ ਹੁਣ ਆਪਾਂ ਉੱਪਰ ਨੂੰ। ਇਹ ਮੇਨ ਬਾਜ਼ਾਰ ਇਹਦਾ। ਇੱਥੋਂ ਜੋ ਵੀ ਕੱਪੜੇ ਕੁੱਪੜੇ ਖਾਸ ਕਰਕੇ ਕਾਟਨ ਦੇ ਜਿਹੜੇ ਹੈਗੇ ਨਾ, ਬਹੁਤ ਮਿਲਦੇ ਆ। ਚਲੋ ਜੀ, ਆ ਗੇਟ ਬਣਿਆ BhaksuNag ਮੰਦਿਰ। ਇਹਦਾ ਇਤਿਹਾਸ ਵੀਡੀਓ ਰੋਕ ਕੇ ਤੁਸੀਂ ਪੜ੍ਹ ਲਿਓ। ਵੀ ਅੱਗੇ ਇੱਥੇ ਨਾ ਉੱਦਾਂ ਹੀ ਛੰਨਾਂ ਜਿਹੀਆਂ ਪਾਈਆਂ ਹੋਈਆਂ ਸੀਗੀਆਂ, ਹੁਣ ਇਹਨਾਂ ਨੇ ਲੱਕੜ ਦੀ ਬਹੁਤ ਸੋਹਣੀ ਇਹਦੀ ਡਿਵੈਲਪਮੈਂਟ ਲੱਕੜ ਦੇ ਨਾਲ ਕੀਤੀ ਹੋਈ ਆ। ਲੱਗਦਾ ਵੀ ਸ਼ਾਨਦਾਰ ਹੈ, ਜਿੱਦਾਂ ਹਿਮਾਚਲ ਦੀ ਸ਼ਾਨ ਹੀ ਹੁੰਦੀ ਹੈ ਇਹ ਲੱਕੜ ਦੀਆਂ ਚੀਜ਼ਾਂ ਜਿਹੜੀਆਂ ਬਣੀਆਂ ਹੁੰਦੀਆਂ ਇਹਨਾਂ ਦੇ। ਇੱਧਰਲੇ ਪਾਸੇ ਮੰਦਿਰ ਹੈ ਭੋਲੇ ਸ਼ੰਕਰ ਜੀ ਦਾ।
ਜ਼ਿਆਦਾ ਟੂਰਿਸਟ ਹੀ ਆਉਂਦੇ ਇੱਥੇ। ਨੰਦੀ ਭਗਵਾਨ ਤੇ ਉਹ ਸਾਹਮਣੇ ਸ਼ਿਵ ਭੋਲੇ ਭੰਡਾਰੀ। ਇੱਧਰ ਸ਼ਨੀਦੇਵ ਦਾ ਮੰਦਿਰ ਹੈ ਬੈਕ ਸਾਈਡ ਤੇ ਕਾਫੀ ਹਟ ਕੇ। ਤੇ ਇੱਧਰਲੇ ਪਾਸੇ ਦਾ ਵਿਊ ਦੇਖੋ ਯਾਰ, ਬੱਦਲ ਦੇਖੋ ਪਹਿਲਾਂ ਤਾਂ, ਦੇਵਦਾਰ ਦੇ ਦਰਖਤ ਦੇਖੋ ਤੇ ਸਾਈਡਾਂ ਤੇ ਬਣੇ ਹੋਟਲ ਤੇ ਵਿੱਚ ਸੈਂਟਰ ਦੇ ਵਿੱਚ ਇਹਦੇ ਬਣਿਆ ਹੋਇਆ ਸਵੀਮਿੰਗ ਪੂਲ। ਇਹ ਸਾਰਾ ਨੈਚੁਰਲ ਆ, ਇਹਨਾਂ ਨੇ ਬਣਾਇਆ ਹੋਇਆ ਜ਼ਰੂਰ ਹੈ, ਕੰਸਟਰਕਸ਼ਨ ਕੀਤੀ ਹੋਈ ਆ। ਪਾਣੀ ਜਿਹੜਾ ਨੈਚੁਰਲ ਪਹਾੜਾਂ 'ਚੋਂ ਆਉਂਦਾ, ਇੱਕ ਪਾਸੇ ਦੀ ਆਈ ਜਾਂਦਾ ਤੇ ਦੂਏ ਪਾਸੇ ਦੀ ਨਿਕਲੀ ਜਾਂਦਾ। ਠੰਡ ਹੋਣ ਕਰਕੇ ਲੋਕ ਬਹੁਤ ਘੱਟ ਨਹਾ ਰਹੇ ਆ। ਸਿਆਲਾਂ ਨੂੰ ਤਾਂ ਇੱਥੇ ਤਾਂਤਾ ਲੱਗਾ ਹੁੰਦਾ ਪੂਰਾ, ਦਗੜ ਦਗੜ ਹੀ ਕਹਿ ਸਕਦੇ ਹੁੰਦੀ ਹੁੰਦੀ ਹੈ। ਚਲੋ ਥੱਲੇ ਚੱਲਦੇ ਹੁਣ ਆਪਾਂ ਇੱਧਰਲੇ ਪਾਸੇ। ਆਹ ਬਹੁਤ ਸੋਹਣੇ ਦਰਖਤ, ਇਹਨਾਂ ਨੂੰ ਮੈਂ ਕਿੰਨੀ ਕਿੰਨੀ ਦੇਰ ਦੇਖਦਾ ਰਹਿੰਦਾ ਹੁੰਦਾ। ਫਸਟ ਗੋਰਖਾ ਰਾਈਫਲਸ, ਇਹ ਉਹਨਾਂ ਨੇ ਬਣਾਇਆ ਇਹ ਗੇਟ ਉਹਨਾਂ ਦੀ ਯਾਦ ਵਿੱਚ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ। ਇੱਧਰਲੇ ਪਾਸੇ ਦੇਖੋ ਜਿਹੜੀਆਂ ਇਹਨਾਂ ਦੀਆਂ ਹਿਮਾਚਲੀ ਡਰੈਸਾਂ ਵਗੈਰਾ, ਉਹਦੀਆਂ ਫੋਟੋ ਫੋਟੋ ਖਿਚਾਉਣ ਲਈ ਸਟੂਡੀਓ ਆ। ਤੇ ਜਿਹੜੇ ਨਵੇਂ ਜੋੜੇ ਆਉਂਦੇ ਕਾਫੀ ਇਹ ਚੀਜ਼ਾਂ ਵੱਲ ਧਿਆਨ ਦਿੰਦੇ ਆ। ਆਹ ਦੇਖੋ ਕੁਛ ਲੋਕ ਪਾਣੀ 'ਚ ਨਹਾ ਰਹੇ ਆ। ਵਿਊ ਬਾਹਲਾ ਸ਼ਾਨਦਾਰ ਹੈ। ਬਾਹਲਾ ਡੂੰਘਾ ਨਹੀਂ ਹੁੰਦਾ, ਤਕਰੀਬਨ 5 ਕੁ ਫੁੱਟ ਡੂੰਘਾ ਹੁੰਦਾ, ਨੋਰਮਲ 5 ਕੁ ਫੁੱਟ ਹੈਗਾ ਇਹ ਡੂੰਘਾ। ਮੈਂ ਦੇਖਿਆ, ਮੈਂ ਕਈ ਹਰ ਵਾਰੀ ਤਕਰੀਬਨ ਨਹਾਈਦਾ, ਪਰ ਅੱਜ ਤਾਂ ਠੰਡ ਹੈ ਯਾਰ। ਦੇਖੋ ਵਿਊ, ਨੈਚੁਰਲ ਪਾਣੀ ਹੈ, ਜਿੱਦਾਂ ਆਪਣੇ ਦੂਜੇ ਸਵੀਮਿੰਗ ਪੂਲ ਆ ਵੀ ਪਾਣੀ ਪਾ ਦਿੰਦੇ, ਉਹਨੂੰ ਟਰੀਟ ਕਰ ਕਰਕੇ ਉਹੀ ਯੂਜ਼ ਕਰਦੇ, ਇੱਦਾਂ ਨਹੀਂ ਹੈਗਾ। ਆਹ ਦੇਖੋ, ਆਹ ਪਾਣੀ ਆ ਰਿਹਾ, ਸ਼ੇਰ ਦੇ ਮੂੰਹ ਜਿਹਾ ਲੱਗੇ ਹੋਏ ਆ। ਇਹ ਪਾਣੀ ਪਿੱਛੇ ਇੱਕ ਹੋਰ ਤਲਾਅ, ਛੋਟਾ ਜਿਹਾ ਪੂਲ ਬਣਿਆ ਹੋਇਆ, ਉੱਥੇ ਨਹਾਉਣ ਨਹੀਂ ਦਿੰਦੇ ਕਿਸੇ ਨੂੰ। ਜੇ ਪਾਣੀ ਉੱਦਾਂ ਬਰਤਨ ਨੂੰ ਲੈਣਾ ਕਿਸੇ ਨੇ ਪੀਣ ਪੂਣ ਨੂੰ ਤਾਂ ਉਹ ਲੈ ਸਕਦੇ ਆ। ਦੇਖੋ ਗ੍ਰਿਲ ਲੱਗੀ ਹੋਈ ਹੈ। ਸਵੇਰੇ 5 ਵਜੇ ਤੋਂ 8 ਤੱਕ ਗਰਮੀਆਂ ਨੂੰ ਤੇ 6 ਤੋਂ 6, 8 ਤੋਂ 6 ਸਿਆਲਾਂ ਨੂੰ। ਆਹ ਦੇਖੋ ਪਿੱਛੋਂ ਪਾਣੀ ਆ ਰਿਹਾ। ਇਹਦੇ ਪਿੱਛੇ ਵੀ ਇੱਕ ਛੋਟਾ ਜਿਹਾ ਪੂਲ ਬਣਿਆ ਹੋਇਆ, ਭਗਵਾਨ ਦੀ ਮੂਰਤੀ ਲਾਈ। ਉਹ ਦੇਖੋ ਪਿੱਛੋਂ ਪਾਣੀ ਆ ਰਿਹਾ ਇੱਧਰਲੇ ਪਾਸੇ। ਚਲੋ ਹੁਣ ਆਪਾਂ ਅਗਲੇ ਪਾਸੇ ਚੱਲਦੇ ਹਾਂ ਹੁਣ ਝਰਨੇ ਵਾਲੀ ਸਾਈਡ। ਝਰਨਾ ਦਾ ਬਾਹਲਾ ਇਨੀ ਦਿਨੀ ਤਾਂ ਬਹੁਤ ਜ਼ਿਆਦਾ ਪਾਣੀ ਹੁੰਦਾ ਝਰਨੇ ਦਾ। ਰਾਸਤਾ ਇੱਧਰਲੇ ਪਾਸੇ। ਆਹ ਦੀਵਾਰ ਬਹੁਤ ਸੋਹਣੀ ਲੱਗਦੀ ਆ। ਆਹ ਦੇਖੋ ਇੱਥੇ ਵਧੀਆ ਡਿਵੈਲਪਮੈਂਟ ਕੀਤੀ ਹੈ ਇਹਨਾਂ ਨੇ। ਦੀਵਾਰ ਦੇਖੋ ਪੱਥਰਾਂ ਦੀ ਚਣ ਚਣ ਕੇ ਜਿੱਦਾਂ ਹਿਮਾਚਲ 'ਚ ਹੁੰਦਾ ਉਹ ਚੀਜ਼ ਬਣਾਈ ਹੋਈ ਹੈ। ਆਹ ਵੀ ਜਗ੍ਹਾ ਬਹੁਤ ਸੋਹਣੀ ਬਣਾਤੀ ਇਹਨਾਂ ਨੇ। ਟੂਰਿਸਟ ਦੇ ਸਿਰ ਤੇ ਨਾ ਕਾਫੀ ਕੁਛ ਹਿਮਾਚਲ ਨੂੰ ਮਿਲਦਾ, ਲੋਕਾਂ ਦਾ ਰੁਜ਼ਗਾਰ ਬਹੁਤ ਵਧੀਆ ਚੱਲਦਾ। ਝਰਨੇ ਵਾਲੀ ਸਾਈਡ ਜਾਣ ਦਾ ਰਸਤਾ, ਇੱਥੇ ਵੀ ਬਾਜ਼ਾਰ ਹੈ, ਸੋਹਣਾ ਬਾਜ਼ਾਰ ਹੈ। ਦੇਖੋ ਬੰਦਾ ਝੂਲਦਾ ਮਸਤੀ ਵਿੱਚ। ਵੈਸੇ ਇੱਕ ਗੱਲ ਜ਼ਰੂਰ ਨੋਟ ਕੀਤੀ, ਇੱਥੇ ਬਾਜ਼ਾਰਾਂ ਦੇ ਵਿੱਚ ਚਾਹੇ ਤੁਸੀਂ ਪਹਾੜਾਂ 'ਚ ਜਿੰਨਾ ਮਰਜ਼ੀ ਤੁਰੀ ਜਾਓ, ਤੁਹਾਨੂੰ ਬਾਹਲੀ ਥਕਾਵਟ ਨਹੀਂ ਹੋਣੀ, ਮਜ਼ਾ ਆਉਂਦਾ ਤੁਰਨ ਫਿਰਨ 'ਚ। ਸਾਹਮਣੇ ਦੇਖੋ ਬੱਦਲ, ਪਹਾੜ, ਆਹ ਦੇਖੋ ਝਰਨਾ, ਇਹ ਨਾ ਬੱਦਲਾਂ ਤੋਂ ਹਮੇਸ਼ਾ ਪਾਣੀ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ। ਇਹ ਝਰਨਾ ਜਿਹੜਾ ਇਹਨਾਂ ਬੱਦਲਾਂ ਤੋਂ ਸ਼ੁਰੂ ਹੋ ਕੇ ਜੰਗਲ ਵਿੱਚ ਦੀ ਘੁੰਮ ਘੁਮਾ ਕੇ ਤੇ ਜਿਸ ਝਰਨੇ ਕੋਲ ਆਪਾਂ ਜਾਣਾ ਹੈ ਨਾ, ਉਹ ਮੈਂ ਤੁਹਾਨੂੰ ਦਿਖਾਲਦਾ। ਆਹ ਆ ਗਿਆ, ਦੇਖੋ ਪਾਣੀ ਕਿੰਨਾ ਜ਼ਿਆਦਾ ਇੱਥੇ। ਇਹ ਉਹੀ ਉੱਪਰੋਂ ਜਿਹੜਾ ਬੱਦਲਾਂ ਦਾ ਪਾਣੀ ਆ ਨਾ, ਬੱਦਲਾਂ ਦੇ ਕੋਲੋਂ ਆਉਂਦਾ ਜਾਂ ਪਿੱਛੋਂ ਬਰਫ਼ ਦਾ ਖੁਰ ਖੁਰ ਕੇ, ਉਹੀ ਝਰਨਾ ਹੈਗਾ। ਆਪਾਂ ਉੱਥੇ ਪਹੁੰਚਣਾ ਹੁਣ। ਰਸਤਾ ਸੋਹਣਾ ਥੋੜ੍ਹਾ ਜਿਹਾ ਇਸ ਟਾਈਮ ਪੱਥਰ ਪੁੱਥਰ ਕੁਛ ਹਿੱਲੇ ਹੁੱਲੇ ਆ, ਪਰ ਰਿਪੇਅਰ ਕਰਾਉਂਦੇ ਰਹਿੰਦੇ ਆ ਇਹ ਨਾਲ ਦੀ ਨਾਲ। ਰਾਹ ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਲੱਗਦਾ, ਹਰਿਆ ਭਰਿਆ ਇੱਕਦਮ। ਟੂਰਿਸਟ ਕਾਫੀ ਆਉਂਦੇ ਜਾਂਦੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਫੋਰਨਰ ਬਹੁਤ ਆਉਂਦੇ ਆ। ਤੁਹਾਨੂੰ ਹੁਣ ਤੁਸੀਂ ਨੋਟ ਕਰਕੇ ਦੇਖੋ ਕਿੰਨੇ ਲੋਕ ਇਹ ਨੇਚਰ ਨੂੰ ਪਿਆਰ ਕਰਨ ਵਾਲੇ ਕਿੱਥੇ ਕਿੱਥੇ ਘੁੰਮ ਰਹੇ ਆ। ਆਹ ਦੇਖੋ ਇਸ ਟਾਈਮ ਪੰਜਾਬੀ ਘੱਟ ਹੋਣੇ, ਜੁਲਾਈ ਦਾ ਐਂਡ ਵਾਲਾ ਹਫਤਾ ਆ। ਵਿਊ ਦੇਖੋ ਕਿੰਨਾ ਵਧੀਆ, ਮਜ਼ੇ ਮਜ਼ੇ ਨਾਲ ਤੁਰੇ ਜਾਓ। ਐਡਵੈਂਚਰ ਕੈਫੇ ਦੇਖੋ, ਇਹਨਾਂ ਨੇ ਬੋਤਲਾਂ ਠੰਡੀਆਂ ਕਰਨ ਲਈ ਵੀ ਪਾਣੀ ਦਾ ਸਹਾਰਾ ਲਿਆ ਹੋਇਆ। ਆਹ ਦੇਖੋ ਪਾਣੀ ਉੱਪਰ ਡਿੱਗਦਾ, ਉਹੀ ਪਾਣੀ ਥੱਲੇ, ਤੇ ਕੋਲਡ ਡਰਿੰਕ ਦੀਆਂ ਜਿਹੜੀਆਂ ਬੋਤਲਾਂ ਠੰਡੀਆਂ ਹੋ ਜਾਂਦੀਆਂ। ਨੇਚਰ ਹੀ ਰੱਖਿਆ ਹੋਇਆ। ਹੁਣ ਆਪਾਂ ਇੱਥੇ ਚਾਹ ਪੀ ਕੇ ਚੱਲਦੇ ਹਾਂ ਅੱਗੇ। ਆਹ ਦੇਖੋ ਇੱਧਰ ਤਿੱਬਤੀਆਂ ਦਾ ਬਣਾਇਆ ਹੋਇਆ ਗੁੰਪਾ ਕਹਿੰਦੇ ਇਹਨੂੰ। ਇਹਨਾਂ ਨੇ ਆਪਣੀਆਂ ਨਿਸ਼ਾਨੀਆਂ, ਜਿੱਦਾਂ ਆਪਣੇ ਮੰਦਿਰ ਹੈ ਜਾਂ ਕੁਛ ਹੋਰ ਹੈ, ਇਹਨਾਂ ਦੇ ਇਸ ਤਰ੍ਹਾਂ ਦੀ ਨਿਸ਼ਾਨੀ ਬਣਾਉਂਦੇ ਆ। ਇਹ ਦੂਏ ਪਾਸੇ ਆ, ਜਿਹੜੀ ਨਦੀ ਆ ਨਾ, ਇਹਦੇ ਦੂਏ ਪਾਸੇ ਹੈਗਾ। ਰਾਸਤੇ 'ਚ ਹੁਣ ਆਪਾਂ ਤਕਰੀਬਨ ਅੱਧ ਤੋਂ ਅੱਗੇ ਆ ਚੁੱਕੇ ਆ। ਵਿਊ ਦੇਖੋ ਕਿੰਨਾ ਸ਼ਾਨਦਾਰ, ਪਿੱਛੇ ਬੱਦਲ, ਪਹਾੜ, ਦਰਖਤ ਤੇ ਉਹੀ ਝਰਨੇ ਦਾ ਆਉਂਦਾ ਹੋਇਆ ਨਦੀ ਦਾ ਪਾਣੀ। ਤੇ ਇੱਧਰਲੇ ਪਾਸੇ ਦੇਖੋ ਆਹ, ਅੱਗੇ ਅਸੀਂ ਇੱਥੇ ਥੱਲੇ ਵੀ ਗਏ ਸੀਗੇ, ਅੱਜ ਸਾਡੇ ਕੋਲ ਟਾਈਮ ਥੋੜ੍ਹਾ ਘੱਟ ਆ ਕਹਿ ਸਕਦੇ ਹਾਂ। ਤੇ ਹੁਣ ਇੱਥੇ ਇਹਨਾਂ ਨੇ ਨਾ ਡਿਵੈਲਪਮੈਂਟ ਕਰਕੇ ਇੱਥੇ ਇੱਕ ਡੈਮ ਦੀ ਤਰ੍ਹਾਂ ਬਣਾਤਾ, ਛੋਟਾ ਜਿਹਾ ਪੂਲ ਟਾਈਪ, ਜਿੱਦਾਂ ਥੱਲੇ ਪੂਲ ਹੈ ਇੱਦਾਂ ਹੀ ਇੱਥੇ ਪੂਲ ਬਣਾਤਾ। ਤੇ ਵਿਊ ਦੇਖੋ, ਲੋਕ ਨਹਾ ਰਹੇ ਆ ਇੱਥੇ ਨੇਚਰ ਦੀ ਗੋਦ ਵਿੱਚ। ਵਧੀਆ ਮਾਹੌਲ ਹੈ ਯਾਰ। ਹੁਣ ਅੱਧ 'ਚ ਆਪਾਂ ਤਕਰੀਬਨ ਪਹੁੰਚ ਚੁੱਕੇ ਹਾਂ। ਆਹ ਪਹਾੜੀ ਜਿਹੜੀ ਹੁਣ ਤਾਂ ਮੀਂਹ ਮੂੰਹ ਕਰਕੇ ਨਾ ਗਿੱਲੇ ਹੋ ਕੇ ਜਿੰਨੇ ਵੀ ਹੈਗੇ ਬੂਟੇ ਬਾਟੇ ਉੱਗੇ ਆ, ਨਹੀਂ ਤਾਂ ਜਿਹੜੀਆਂ ਇੱਦਾਂ ਹੀ ਸਲੇਟਾਂ ਜਿਹੀਆਂ ਨਾ ਉੱਤੋਂ ਡਿੱਗਦੀਆਂ ਰਹਿੰਦੀਆਂ, ਜਿਹੜੀਆਂ ਆਪਾਂ ਆਮ ਲੋਕਾਂ ਦੇ ਘਰਾਂ ਦੇ ਉੱਤੇ ਪਾਈਆਂ ਦੇਖਦੇ ਹੁੰਦੇ ਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਝਰਨੇ ਵਾਲੀ ਸਾਈਡ। ਚੇਂਜ ਵਧੀਆ ਉਪਰਾਲਾ ਆ। ਇਹਨਾਂ ਨੇ ਵੱਖ-ਵੱਖ ਰੰਗ ਦੀਆਂ ਬੋਤਲਾਂ ਪਾ ਕੇ ਇੱਕ ਲੋਕਾਂ ਨੂੰ ਮੈਸੇਜ ਦਿੱਤਾ ਆ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਸਾਂਭੋ, ਕੁਦਰਤ ਨੂੰ ਸਾਂਭੋ, ਜਿਹੜੀਆਂ ਪਲਾਸਟਿਕ ਦੀਆਂ ਚੀਜ਼ਾਂ ਉਹਨਾਂ ਨੂੰ ਵੀ ਸਾਂਭੋ।
ਆ ਰਸਤੇ ਵਿੱਚ ਕਿਸੇ ਪੇਂਟਰ ਨੇ ਸ਼ਿਵ ਭੋਲੇ ਭੰਡਾਰੀ ਦੀ ਬਾਲ ਰੂਪ ਦੇ ਵਿੱਚ ਫੋਟੋ ਲਾਈ ਹੈ। ਇਹਦਾ ਨੰਬਰ ਔਰ ਨਾਮ ਵੀ ਲਿਖਿਆ ਹੋਇਆ। ਬਿਲਕੁਲ ਝਰਨੇ ਦੇ ਨੇੜੇ ਪਹੁੰਚ ਚੁੱਕੇ ਜੀ ਆਪਾਂ। ਵਿਊ ਜਿੱਦਾਂ ਅੱਗੇ ਅੱਗੇ ਜਾਈ ਜਾਂਦੇ ਆ ਨਾ, ਝਰਨੇ ਦੀ ਆਵਾਜ਼ ਕੰਨਾਂ 'ਚ ਗੂੰਜਣ ਲੱਗ ਪਈ ਹੈ। ਆਹ ਦੇਖੋ, ਛੋਟੇ ਛੋਟੇ ਕੈਫੇ ਹਰ ਜਗ੍ਹਾ ਤੁਹਾਨੂੰ ਇਸ ਝਰਨੇ ਦੇ ਵਾਲੇ ਪਾਸੇ ਨੂੰ ਮਿਲ ਜਾਣਗੇ। ਵਿਊ ਬੜਾ ਸੋਹਣਾ ਬਣੀ ਜਾਂਦਾ ਜਿੱਦਾਂ ਜਿੱਦਾਂ ਆਪਾਂ ਅੱਗੇ ਜਾਈ ਜਾਂਦੇ ਹਾਂ। ਦੀਵਾਰਾਂ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਆ ਜਾਓ ਜੀ ਅੱਗੇ, ਚਲੋ ਜੀ, ਥੋੜ੍ਹੀਆਂ ਪਹਾੜੀਆਂ ਚੜ੍ਹ ਕੇ ਆਵਾਜ਼ ਦੇਖੋ ਝਰਨੇ ਦੀ ਕਿੰਨੀ ਵੱਧ ਗਈ। ਦੇਖੋ ਆਹ ਕੀ ਮਤਲਬ ਸ਼ਾਂਤੀ, ਕੰਨਾਂ ਨੂੰ ਸਕੂਨ ਮਿਲਦਾ ਇਸ ਚੀਜ਼ ਨਾਲ। ਲੋਕ ਦੇਖੋ ਬੜੇ ਸ਼ਾਂਤ ਸੁਭਾਅ ਦੇ ਨਾਲ ਖੜ੍ਹੇ ਆ। ਆਹ ਆ ਗਿਆ ਜੀ ਝਰਨਾ, ਆਪਾਂ ਬਿਲਕੁਲ ਝਰਨੇ ਦੇ ਕੋਲ ਪਹੁੰਚ ਚੁੱਕੇ ਹਾਂ। ਲੰਘ ਜਾਓ ਭਾਜੀ। ਦੇਖੋ ਪਾਣੀ, ਉਹ ਮਾਰੀ ਛਾਲ ਵੀ ਹੈ। ਆਈ ਸ਼ਾਬਾਸ਼। ਪਹਾੜੀ 'ਚ ਜਦੋਂ ਵੀ ਆਓ ਨਾ, ਜੋਸ਼ ਵਿੱਚ ਹੋਸ਼ ਨਾ ਖੋਵੋ, ਮਜ਼ੇ ਨਾਲ। ਜੇ ਤੁਸੀਂ ਕੌਨਫੀਡੈਂਟ ਹੈ ਤਾਂ ਕੋਈ ਉਹ ਛਾਲ ਛੂਲ ਮਾਰਨੀ ਜਾਂ ਕਿਤੇ ਜਾਣਾ ਜਾਓ, ਜੋਸ਼ ਵਿੱਚ ਨਾ ਕਦੇ ਵੀ ਆਓ, ਕਿਉਂਕਿ ਇੱਦਾਂ ਕੁਛ ਵੀ ਹੋ ਸਕਦਾ। ਪਾਣੀ ਜ਼ਿਆਦਾ ਹੈ ਅੱਜ ਝਰਨੇ ਦਾ। ਆਹ ਦੇਖੋ, ਆਓ ਜੀ, ਦੇਖੋ ਝਰਨਾ ਇਹਦਾ ਹੈ ਨਾ, ਥੋੜ੍ਹਾ ਥੋੜ੍ਹਾ ਪਾਣੀ ਇੱਧਰ ਨੂੰ ਡਿੱਗੀ ਜਾਂਦਾ, ਹਵਾ ਦੇ ਵਿੱਚ ਨਾ ਭਾਫ ਬਣ ਬਣ ਕੇ ਉੱਡਦਾ। ਸ਼ਿਵ ਕੈਫੇ, ਇੱਧਰਲੇ ਪਾਸੇ ਸਾਰੇ ਕੈਫੇ ਬਣੇ ਹੋਏ ਆ, ਜਿੱਥੇ ਮਰਜ਼ੀ ਬੈਠ ਕੇ ਤੁਸੀਂ ਚਾਹ ਪਾਣੀ ਪੀ ਸਕਦੇ ਆ, ਕੋਲਡ ਡਰਿੰਕ ਪੀ ਸਕਦੇ ਆ, ਘੰਟੇ ਬਿਤਾ ਸਕਦੇ ਆ ਯਾਰ ਇਸ ਜਗ੍ਹਾ 'ਤੇ। ਆਹ ਜਿਹੜਾ ਪੱਥਰ ਆ ਨਾ, ਜਿਹੜਾ ਬੰਦਾ ਝਰਨੇ 'ਤੇ ਜਾਂਦਾ, ਇੱਥੇ ਸੈਲਫੀ ਤਾਂ ਉਹਦੀ 100% ਹੋਣੀ ਹੋਣੀ। ਹਰ ਇੱਕ ਬੰਦਾ ਇਹਦੇ ਉੱਪਰ ਚੜ੍ਹਦਾ ਤੇ ਸੈਲਫੀ ਕਰਾ ਕੇ ਵਾਪਸ ਆਉਂਦਾ। ਚਲੋ ਜੀ, ਹੁਣ
ਆਹ ਦੇਖੋ ਜੀ, ਮੇਰੇ ਬੈਕ ਸਾਈਡ ਤੇ ਝਰਨਾ ਪੂਰਾ ਜੋਰਾਂ ਨਾਲ ਵਹਿ ਰਿਹਾ, ਆਪਾਂ ਆਨੰਦ ਲੈ ਰਹੇ ਇਸ ਝਰਨੇ ਦਾ। ਅੱਜ ਦੀ ਵੀਡੀਓ ਦੀ ਇੱਥੇ ਸਮਾਪਤੀ ਹੈ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਮਿਲਦੇ ਆ ਕਿਸੇ ਹੋਰ ਵਲੌਗ। ਚੰਗਾ ਜੀ, ਸਤਿ ਸ਼੍ਰੀ ਅਕਾਲ। ਬਹੁਤ ਹੀ ਸ਼ਾਨਦਾਰ ਨਜ਼ਾਰਾ। ਜੇ ਇੱਧਰਲੇ ਪਾਸੇ ਦਾ ਦੇਖੀਏ ਤਾਂ ਇੱਧਰਲੇ ਪਾਸੇ ਵੀ ਕੁਛ ਨਾ ਕੁਛ ਬਣੇ ਹੋਏ ਆ ਖਾਣ ਪੀਣ ਦੇ ਜੁਗਾੜ। ਇਸੇ ਤਰ੍ਹਾਂ ਹੀ ਝਰਨੇ ਦੇ ਇੱਧਰਲੇ ਸਾਈਡ ਤੇ।